ਜਿਹੜੇ ਟੋਟਕੇ ਦੱਸੇ ਜਾਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਤੁਹਾਨੂੰ ਲੱਗਦਾ ਕਿ ਉਹ ਸਹੀ ਦੱਸੇ ਜਾਂਦੇ ਨੇ, ਹਰੇਕ ਤੇ ਲਾਗੂ ਹੁੰਦੇ ਨੇ?
ਭਾਜੀ ਕਿੱਦਾਂ ਲਾਗੂ ਕਰ ਲਓਗੇ ਤੁਸੀਂ ਹਰ ਕਿਸੇ ਦਾ ਟੋਟਕਾ ਜੀ? ਦੱਸੋ ਪਹਿਲਾਂ ਮੈਨੂੰ। ਜਦ ਤੱਕ ਉਹ ਡਾਕਟਰ ਨੇ ਫਾਰਮੂਲੇਟ ਨਹੀਂ ਕੀਤੀ। ਅਗਲਾ ਜੀ ਛੇ ਜੜੀ ਬੂਟੀਆਂ ਚੱਕਦਾ, ਚੱਕ ਕੇ ਬਹਿ ਜਾਂਦਾ ਕਿ ਚਲੋ ਟੀਆਰਪੀ ਵਧਾਉਣੀ ਹੈ। ਚਲੋ ਵਿਚਾਰਾ ਜਿਹੜਾ ਵਿਚਾਰਾ, ਭਾਜੀ ਇੱਕ ਸਮਝੋ, ਤੁਸੀਂ ਮਰੀਜ਼ ਹੋ, ਤੁਹਾਨੂੰ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਹਾਰਟ 'ਚ ਬਲੋਕੇਜ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈ। ਭਾਜੀ ਤੁਸੀਂ ਵੀਡੀਓ ਦੇਖੋਗੇ ਨਾ, ਤੁਹਾਡੇ ਦਿਲ 'ਚ ਆਊਗੀ ਕਿ ਉਮੀਦ ਜਾਗੂਗੀ ਸ਼ਾਇਦ ਮੈਂ ਦਵਾਈ ਨਾਲ ਠੀਕ ਹੋ ਜਾਵਾਂ। ਬਟ ਭਾਜੀ ਉਹ ਸੋਚ ਦੇ ਨਾਲ ਆਯੁਰਵੇਦ ਬਦਨਾਮ ਹੋ ਰਿਹਾ, ਕਿਉਂਕਿ ਉਹ ਮਰੀਜ਼ ਨੂੰ ਉਹ ਦਵਾਈ ਨਾਲ ਫਰਕ ਨਹੀਂ ਜੇ ਪੈਣਾ, ਕਿਉਂਕਿ ਜਦ ਤੱਕ ਤੁਸੀਂ ਨਬਜ ਨਹੀਂ ਦੇਖਣੀ, ਉਹਦੀ ਰਿਪੋਰਟਾਂ ਨਹੀਂ ਦੇਖਣੀਆਂ, ਉਹਦੇ ਨਾਲ ਗੱਲ ਨਹੀਂ ਕਰਨੀ, ਉਹਦੀ ਬਿਮਾਰੀ ਨੂੰ ਨਹੀਂ ਸਮਝਣਾ, ਉਹਦੇ ਰੋਗ ਦੇ ਨਿਸ਼ਾਨ 'ਚ ਕਲਪਨਾ ਕਰਕੇ ਉਹਦੀ ਪ੍ਰੈਡਿਕਸ਼ਨ ਨਹੀਂ ਕਰਨੀ, ਉਹਨੇ ਕਿੰਨੀਆਂ ਦਵਾਈਆਂ ਖਾਧੀਆਂ, ਕਿੰਨੇ ਘਾਟ ਦਾ ਪਾਣੀ ਪੀਤਾ, ਕਿੰਨੇ ਪਾਵਰ ਤੱਕ ਦੀ ਗੋਲੀ ਖਾ ਕੇ ਉਹਨੂੰ ਅਸਰ ਨਹੀਂ ਆ ਰਿਹਾ, ਉਹਦੀ ਟਾਈਮਿੰਗ ਦਾ ਕੀ ਸਟੇਟਸ ਹੈ, ਉਹਨੂੰ ਢਿੱਲੇਪਨ ਦੀ ਬਿਮਾਰੀ ਤਾਂ ਨਹੀਂ ਹੈਗੀ, ਉਹਦੀ ਬ੍ਰੇਨ। ਭਾਜੀ ਮੇਨ ਜਿਹੜਾ ਆਪਾਂ ਇੰਜੋਏ ਦੀ ਗੱਲ ਕਰਦੇ ਨੇ, ਇੱਥੋਂ ਸ਼ੁਰੂ ਹੁੰਦਾ।
ਹੂੰ ਦਿਮਾਗ ਦੀ।
ਜਿਹਦਾ ਆਹ ਸੈੱਟ ਨਹੀਂ, ਉਹ ਟਾਈਮਿੰਗ ਕਦੇ ਜ਼ਿੰਦਗੀ 'ਚ ਨਹੀਂ ਸੈੱਟ ਕਰ ਸਕਦਾ। ਤੁਸੀਂ ਕਰੋੜਾਂ ਦੀਆਂ ਦਵਾਈਆਂ ਖਾ ਲਓ, ਹਾਂ ਅਫੀਮ ਫੂਮ ਖਾ ਕੇ ਜਾਂ ਕੋਈ ਗੋਲੀ ਗਾਲੀ ਖਾ ਕੇ ਥੋੜਾ ਬਹੁਤ ਅਸਰ ਆ ਜਾਊਗਾ, ਪਰ ਕਿੰਨਾ ਚਿਰ ਭਾਜੀ,
ਹੂੰ
ਕਿੰਨਾ ਚਿਰ? ਇੱਕ ਸਾਲ, ਪੰਜ ਸਾਲ, ਦਸ ਸਾਲ, ਬਸ। ਉਸ ਤੋਂ ਬਾਅਦ ਭਾਜੀ ਕਹਿੰਦੇ ਨਾ ਕਿ ਘੋੜਾ ਤੇ ਮਰਦ ਕਦੀ ਬੁੱਢੇ ਨਹੀਂ ਹੁੰਦੇ। ਇਹ ਅੱਜ ਦੀ ਕਹਾਵਤਾਂ ਨਹੀਂ, ਪੁਰਾਣੀਆਂ ਕਹਾਵਤਾਂ ਨੇ। ਮਤਲਬ ਇੱਕ ਮਰਦ ਸੱਤਰ ਅੱਸੀ ਸਾਲ ਤੱਕ ਵੀ ਇੰਜੋਏ ਕਰ ਸਕਦਾ ਵੈ, ਬਸ਼ਰਤੇ ਕਿ ਉਹ ਖੁਰਾਕਾਂ ਖਾਵੇ। ਖੁਰਾਕਾਂ ਕੀ ਸੀਗੀਆਂ? ਦੁੱਧ, ਦਹੀਂ, ਦੇਸੀ ਘੀ, ਪਨੀਰ, ਨਾਨ ਵੈਜ ਜਿਹੜੇ ਖਾਂਦੇ ਨੇ ਉਹ ਰੋਸਟਡ ਨਾਨ ਵੈਜ, ਉਸ ਤੋਂ ਬਾਅਦ ਘਰ ਦੀਆਂ ਦਾਲਾਂ, ਘਰ ਦੀਆਂ ਸਬਜ਼ੀਆਂ, ਕਣਕ, ਰੋਟੀ, ਕਾਜੂ, ਬਦਾਮ, ਅਖਰੋਟ, ਮੇਵੇ, ਇਹ ਸਭ ਚੀਜ਼ਾਂ ਭਾਜੀ।
ਹੂੰ
ਬਟ ਅੱਜ ਦੇ ਟਾਈਮ ਦੇ ਵਿੱਚ ਤਾਂ ਉਹ ਫੇਸਬੁੱਕ ਦੇਖਦੇ ਆ ਤੇ ਉਹ ਕਹਿੰਦੇ ਆ ਜੀ ਕਿ ਜੀ ਜਿਹੜਾ ਦੇਸੀ ਘਿਓ ਉਹ ਤੁਹਾਡੇ ਹਾਰਟ 'ਚ ਬਲੋਕੇਜ ਪੈਦਾ ਕਰ ਜਾਊਗਾ ਜੀ, ਦੁੱਧ ਹੀ ਨਹੀਂ ਪੀਣਾ।
ਹੂੰ
ਉਹ ਭਾਜੀ ਆਪਾਂ ਲੋਕ ਕਿੰਨਾਂ ਦੀ ਗੱਲਾਂ 'ਚ ਆ ਰਹੇ ਆ? ਉਹਨਾਂ ਨੂੰ ਪੁੱਛੋ ਕਿ ਤੁਹਾਨੂੰ ਤੁਹਾਡੀ ਮਾਂ ਨੇ ਜਨਮ ਦੇਣ ਤੋਂ ਪਹਿਲਾਂ ਦੁੱਧ ਨਹੀਂ ਪਿਲਾਇਆ ਸੀ? ਤੁਸੀਂ ਐਵੇਂ ਏਡੇ ਵੱਡੇ ਲੌਂਟੇ ਹੋ ਗਏ, ਅੱਜ ਲੋਕਾਂ ਨੂੰ ਪ੍ਰਵਚਨ ਦੇ ਨਿਕਲੇ ਹੋਏ, ਕਾਹਦੇ ਲਈ, ਕਿਸ ਗੱਲ ਕਰਕੇ?
ਹੂੰ
ਭਾਜੀ ਦੁੱਧ ਅੱਜ ਵੀ ਖੁਰਾਕ ਹੈ, ਕੱਲ ਵੀ ਖੁਰਾਕ ਸੀ ਤੇ ਤੈ ਜ਼ਿੰਦਗੀ ਤੱਕ ਖੁਰਾਕ ਰਹਿਣੀ ਹੈ। ਭਾਜੀ ਮੇਰੀ ਤਾਂ ਸੋਚ ਇਹੀ ਕਹਿੰਦੀ ਕਿ ਘਰ ਦੀ ਖੁਰਾਕ ਖਾਓ, ਵਧੀਆ ਤਰੀਕੇ ਨਾਲ ਜ਼ਿੰਦਗੀ ਜਿਓ, ਟੈਨਸ਼ਨਾਂ ਥੋੜ੍ਹੀਆਂ ਜਿਹਾ ਦੂਰ ਰੱਖੋ। ਜੇ ਥੋੜ੍ਹੀ ਬਹੁਤ ਟੈਨਸ਼ਨ ਹੈਗੀ ਤਾਂ ਸਿਮਰਨ ਕਰ ਲਓ ਭਾਜੀ।
ਨਹੀਂ, ਹੁਣ ਜਿਵੇਂ ਕਈਆਂ ਨੂੰ ਤਾਂ ਇੰਝ ਲੱਗਣ ਲੱਗ ਜਾਂਦਾ ਹੈ ਕਿ ਸ਼ਾਇਦ ਹੁਣ ਜਿਵੇਂ ਤੁਸੀਂ ਕਿਹਾ ਕਿ ਵੀਹ ਸਾਲ ਦਾ ਬੱਚਾ ਤੁਹਾਡੇ ਕੋਲ ਆਇਆ ਡਰ ਦੇ ਨਾਲ, ਕਿ ਉਹਨੂੰ ਮਨ 'ਚ ਡਰ ਹੈ, ਉਹਨੂੰ ਲੱਗਦਾ ਕਿ ਸ਼ਾਇਦ ਮੈਂ ਕਮਜ਼ੋਰ ਹਾਂ, ਮੈਂ ਮੈਂ ਉਸ ਤਰੀਕੇ ਨਾਲ ਪਰਫਾਰਮੈਂਸ ਨਹੀਂ ਕਰ ਰਿਹਾ, ਜਾਂ ਮੈਂ ਇਸ ਮੈਂਟਲ ਲੈਵਲ ਮੇਰਾ ਉਸ ਲੈਵਲ ਤੱਕ ਨਹੀਂ ਹੈਗਾ। ਪਰ ਭਾਈ ਜੇ ਇਹ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਚੱਲਦੀਆਂ ਨੇ, ਮੈਂ ਮੈਂ ਨਾਮ ਨਹੀਂ ਲਵਾਂਗਾ, ਕੁਝ ਐਪਸ ਵੀ ਐਸੀਆਂ ਨੇ ਜਿਹੜੀਆਂ ਤੁਹਾਨੂੰ ਪ੍ਰੋਵੋਕ ਕਰਦੀਆਂ ਨੇ, ਉਹ ਕਹਿੰਦੀਆਂ ਨੇ ਕਿ ਤੁਸੀਂ ਤੂੰ ਇਹਦੇ ਬਾਰੇ ਸੋਚ, ਤੂੰ ਇੱਧਰ ਨੂੰ ਜਾ, ਹੋਰ ਆਹ ਫਲਾਣੀ ਚੀਜ਼ ਵੇਖਣ ਵਾਸਤੇ ਤੂੰ ਉੱਥੇ ਕਲਿੱਕ ਕਰ, ਫਲਾਣੀ ਚੀਜ਼ ਵੇਖਣ ਵਾਸਤੇ ਤੂੰ ਇੱਥੇ ਕਲਿੱਕ ਕਰ।
ਭਾਜੀ ਮੈਂ ਨਾ ਤੁਹਾਨੂੰ ਸਾਰੇ ਫੰਡੇ ਕਲੀਅਰ ਕਰ ਦਿੰਦਾ। ਅਗਰ ਕਿਸੇ ਵੀਰ ਦਾ ਇੰਜੋਏ ਕਰਨ ਦੇ ਵਿੱਚ ਤਿੰਨ ਤੋਂ ਚਾਰ ਮਿੰਟ ਦਾ ਟਾਈਮ ਲੱਗ ਰਿਹਾ ਨਾ, ਉਹ ਪਰਫੈਕਟ ਮੇਲ, ਉਹਨੂੰ ਕਿਸੇ ਦਵਾਈ ਦੀ ਲੋੜ ਨਹੀਂ।
ਯਾਨੀ ਪਰਫੈਕਟ ਮੇਲ ਹੈ।
ਯੈਸ, ਪਰਫੈਕਟ। ਗੂਗਲ ਕਰਕੇ ਦੇਖੋ ਭਾਜੀ, ਮੈਂ ਗਲਤ ਹੋ, ਗੂਗਲ ਤਾਂ ਨਹੀਂ ਗਲਤ ਹੋ ਸਕਦਾ ਨਾ।
ਗੂਗਲ ਤਾਂ ਸਹੀ ਹੈ ਨਾ
ਪਰ ਪਰ ਲੋਕਾਂ ਨੂੰ ਇੰਝ ਲੱਗਦਾ ਕਿ ਹੁਣ ਅਸੀਂ ਜਦੋਂ ਕੋਈ ਪੋਰਨ ਵੀਡੀਓ ਦੇਖਦੇ ਹਾਂ ਤਾਂ ਉਹ ਤੀਹ ਮਿੰਟ ਦੀ ਹੁੰਦੀ ਆ, ਵੀਹ ਮਿੰਟ ਦੀ ਹੁੰਦੀ ਆ।
ਭਾਜੀ, ਉਹ ਚ ਕੱਟ ਨਹੀਂ ਨਾ ਕਿਸੇ ਨੇ ਦੇਖੇ, ਕੱਟ ਨਹੀਂ ਦੇਖੇ ਕਿ ਐ ਫਲੈਸ਼ਬੈਕ ਕਿੰਨੀ ਵਾਰੀ ਹੋ ਰਿਹਾ, ਉਹ ਕੱਟ ਲਿੱਤੇ ਜਾ ਰਹੇ ਨੇ। ਉਹਨਾਂ ਨੇ ਗੋਲੀਆਂ ਖਾਧੀਆਂ ਹੁੰਦੀ, ਕੈਮੀਕਲ ਖਾਧੇ ਹੁੰਦੇ, ਕਿਉਂਕਿ ਉਹਨਾਂ ਨੇ ਇੱਕ ਵਾਰੀ ਪਰਫਾਰਮ ਕਰਨਾ। ਉਹਨਾਂ ਨੇ ਇੱਕ ਵੀਡੀਓ ਪਾ ਦਿੱਤਾ, ਪਤਾ ਨਹੀਂ ਜੁਗਾਂ ਜੁਗਾਂ ਤੱਕ ਲੋਕਾਂ ਨੇ ਦੇਖੀ ਜਾਣਾ ਉਹ ਵੀਡੀਓ।
ਹੂੰ
ਉਹਨਾਂ ਨੂੰ ਵੀਡੀਓ ਦੇਖਣ ਦੇ ਪੈਸੇ ਮਿਲਣੇ ਆ, ਤੁਹਾਨੂੰ ਕੀ ਮਿਲਣਾ ਭਾਜੀ? ਸੱਤਿਆਨਾਸ਼।
ਹੂੰ
ਭਾਜੀ ਜਵਾਨੀ ਕਿੱਧਰ ਜਾ ਰਹੀ ਹੈ? ਅੱਜ ਸਵੇਰ ਦੇ ਛੇ ਸੱਤ ਬੰਦੇ ਤਾਂ ਮੈਂ ਹੀ ਦੇਖ ਹਟਿਆ ਹਜੇ। ਭਾਜੀ ਤੁਸੀਂ ਟਾਈਮ ਦੇਖ ਲਓ, ਸਵੇਰ ਦੇ ਇੱਕ ਵੱਜਿਆ ਹੋਇਆ ਵਾ, ਦੁਪਹਿਰ ਦਾ, ਹਜੇ ਤੁਸੀਂ ਟਾਈਮ ਦੇਖ ਲਓ, ਦੁਪਹਿਰ ਦਾ ਇੱਕ ਵੱਜਿਆ ਹੋਇਆ ਤੇ ਮੈਂ ਸਵੇਰ ਦੇ ਛੇ ਬੰਦੇ ਦੇਖ ਹਟਿਆ ਜਿਹੜੇ ਕਹਿੰਦੇ ਸਰ ਜੀ ਮੈਨੂੰ ਡਰ ਲੱਗਦਾ, ਮੈਂ ਵਿਆਹ ਕਰਾ ਲਵਾਂ। ਘਬਰਾਇਆ ਹੋਇਆ ਸੀ, ਫੇਸ ਤੋਂ ਚੰਬੇ ਹੋਏ ਹੋਏ ਭਾਜੀ, ਉਹਨੂੰ ਡਰ ਲੱਗਦਾ ਕਿ ਸਰ ਮੇਰੇ ਘਰ ਦੇ ਵਿਆਹ ਦੀ ਗੱਲ ਕਰਦੇ, ਮੈਂ ਵਿਆਹ ਕਰ ਲਵਾਂ, ਮੈਂ ਵਧੀਆ ਕਰ ਪਾਉਂਗਾ।
ਜਾਣੀ ਉਹਨੂੰ ਲੱਗ ਰਿਹਾ ਹੈ ਕਿ ਮੈਂ,
ਉਹ ਭਾਜੀ ਸੋਸ਼ਲ ਮੀਡੀਆ ਨੇ ਇੰਨਾ ਡਰਾਇਆ ਹੋਇਆ ਲੋਕਾਂ ਨੇ। ਭਾਜੀ ਮੈਂ ਦੇਖੋ ਸੋਸ਼ਲ ਮੀਡੀਆ ਦੇ ਹੱਕ 'ਚ ਹਾਂ ਕਿ ਸੋਸ਼ਲ ਮੀਡੀਆ ਬੜੀ ਵਧੀਆ ਚੀਜ਼ ਹੈ,
ਪਰ ਜਾਣਕਾਰੀ ਸਹੀ ਮਿਲਣੀ ਚਾਹੀਦੀ।
ਜਾਣਕਾਰੀ ਸਹੀ ਮਿਲਣੀ ਚਾਹੀਦੀ ਹੈ। ਅੱਜ ਕੱਲ੍ਹ ਹਰ ਬੰਦਾ ਜੂਸ ਬਣਾਉਣ ਲੱਗਿਆ ਹੈ ਜੀ, ਆ ਜੂਸ ਪੀਓ ਤੁਹਾਡੀ ਉਮਰ ਵੱਧ ਜਾਊਗੀ ਜੀ, ਲੀਵਰ ਡੀਟੌਕਸ ਹੋ ਜਾਊਗਾ। ਕਿੱਦਾਂ ਲੀਵਰ ਡੀਟੌਕਸ ਹੋ ਜਾਊਗਾ? ਤੁਹਾਨੂੰ ਪਤਾ ਭਾਜੀ ਇੱਕ ਵੀ ਦਵਾਈ ਲੀਵਰ ਤੱਕ ਨਹੀਂ ਪਹੁੰਚਦੀ।
ਹੂੰ
ਲੋਕੀ ਕਹਿੰਦੇ ਲੀਵਰ ਸਫਾਈ ਕਿੱਦਾਂ ਸਫਾਈ ਹੋ ਜਾਊ, ਕੋਈ ਬੁਰਸ਼ ਲੈ ਕੇ ਲੱਗਾ ਸਫਾਈ ਕਰਨ ਲਈ, ਕੋਈ ਕੁਛ ਲੈ ਕੇ ਲੱਗਿਆ। ਬਟ ਭਾਜੀ ਜਿਹੜਾ ਵਿਚਾਰਾ ਮਰੀਜ਼ ਦੁਖੀ ਹੈ, ਉਹ ਵਿਚਾਰਾ ਬੜਾ ਘਬਰਾਇਆ ਹੋਇਆ, ਉਹ ਸੋਚਦਾ ਸ਼ਾਇਦ ਮੇਰਾ ਹੱਲ ਇੱਥੋਂ ਨਿਕਲ ਜੇ। ਉਹ ਸ਼ਾਇਦ ਦੇ ਹੱਲ ਨਿਕਲਣ ਦੇ ਚੱਕਰਾਂ ਦੇ ਵਿੱਚ ਵਿਚਾਰਾ ਕਿਤੇ ਨਾ ਕਿਤੇ ਨੁਕਸਾਨ ਦਾ ਭਾਗੀਦਾਰ ਹੋ ਜਾਂਦਾ ਭਾਜੀ।
ਪਰ ਸਰ ਜਿਸ ਟੌਪਿਕ ਦੀ ਆਪਾਂ ਗੱਲ ਕਰ ਰਹੇ ਹਾਂ, ਸੈਕਸ਼ੂਅਲ ਤੌਰ ਟੌਪਿਕ ਦੇ ਉੱਤੇ ਜੇ ਕੋਈ ਦਵਾਈ ਲੈਣ ਜਾਂਦਾ ਹੈ ਤਾਂ ਅਗਲਾ ਕਹਿੰਦਾ ਕਿ ਘੱਟੋ ਘੱਟ ਜੇਬ ਦੇ ਵਿੱਚ ਵੀਹ ਤੋਂ ਤੀਹ ਹਜ਼ਾਰ ਜਾਂ ਚਾਲੀ ਹਜ਼ਾਰ ਰੁਪਏ ਰੁਪਈਆ ਲਿਆ ਜਾਂਦਾ ਹੈ।
ਉਹ ਭਾਜੀ ਯਾਰ ਅਸੀਂ ਤਾਂ ਭਾਜੀ ਪੰਦਰਾਂ ਸੌ ਤੋਂ ਦਵਾਈ ਸ਼ੁਰੂ ਕਰ ਦਿੰਦੇ ਆ, ਬਹੁਤ ਜ਼ਿਆਦਾ ਕਿਸੇ ਦੀ ਬਾਹਲਾ ਹੀ ਜ਼ਿਆਦਾ ਬਿਮਾਰੀ ਹੁੰਦੀ, ਦਸ ਬਾਰਾਂ ਹਜ਼ਾਰ ਰੁਪਏ ਦਵਾਈ ਦੇ ਕੇ ਖਤਮ ਕਰ ਦਿੰਦੇ ਆ।
ਫਿਰ ਲੋਕੀ ਤੁਹਾਡੇ ਤੇ ਕਿਵੇਂ ਯਕੀਨ ਕਰ ਲੈਣ ਸਰ? ਗੱਲ ਤਾਂ ਇਹ ਆ ਜਾਂਦੀ ਹੈ ਕਿ ਹੁਣ ਇਹਨੇ ਪੰਦਰਾਂ ਸੌ ਦੀ ਦਵਾਈ ਕਹਿਤੀ ਹੈ,
ਭਾਜੀ ਮੈਂ ਇਕੱਲਾ ਬੰਦਾ, ਜੇ ਮੈਂ ਸੋਨਾ ਭਸਮ ਲਿਖੀ ਹੈ ਨਾ, ਮੈਂ ਉਹਦੀ ਅੱਖਾਂ ਦੇ ਸਾਹਮਣੇ ਪਾਣੀ ਹੈ। ਜੇ ਮੈਂ ਲਿਖਿਆ ਚਾਂਦੀ ਭਸਮ, ਉਹਦੀ ਅੱਖਾਂ ਸਾਹਮਣੇ ਪਾਣੀ ਹੈ। ਜੇ ਮੈਂ ਲਿਖੇ ਕਾਮ ਚੂੜਾਮਣੀ ਰਸ ਪਾਣਾ, ਉਹਦੀ ਅੱਖਾਂ ਦੇ ਸਾਹਮਣੇ ਪਾਣਾ ਹੈ। ਜੇ ਮੈਂ ਬ੍ਰੈਂਡ
ਜਾਣੀ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸਾਰੀ ਦਵਾਈ ਮਰੀਜ਼ ਦੇ ਸਾਹਮਣੇ ਬਣਾਓਗੇ ਤੁਸੀਂ?
ਭਾਜੀ ਬਣਾਉਣੀ ਚਾਹੀਦੀ ਹੈ, ਕੀ ਹਰਜ ਹੈ ਜੀ ਉਹਨੂੰ ਦੱਸੋ? ਜੇ ਬੰਦਾ ਪੈਸੇ ਖਰਚ ਰਿਹਾ, ਉਹ ਹੱਕਦਾਰ ਵੀ ਤਾਂ ਹੈਗਾ ਨਾ ਮੈਨੂੰ ਕੀ ਖਵਾਇਆ ਜਾ ਰਿਹਾ। ਕੱਲ੍ਹ ਨੂੰ ਘਰ ਦੇ ਗੂਗਲ ਕਰਕੇ ਦੇਖ ਤਾਂ ਲਊਗਾ ਕਿ ਮੈਨੂੰ ਵੰਗ ਭਸਮ ਦਿੱਤੀ ਹੈ, ਮੇਰੇ ਰੋਗ ਦੇ ਹਿਸਾਬ ਨਾਲ ਮੈਚ ਕਰਦੀ ਕਿ ਨਹੀਂ ਕਰਦੀ, ਮੈਨੂੰ ਸੋਨਾ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਮੈਨੂੰ ਹੀਰਾ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ।
ਹੂੰ
ਕਿਉਂਕਿ ਤੁਸੀਂ ਸੋਸ਼ਲ ਮੀਡੀਆ ਦੇਖੋ, ਉਹ ਵੀ ਬੜੇ ਸਾਰੇ ਵੀਡੀਓ ਜਿਹੜੇ ਕਹਿੰਦੇ ਕਿ ਭਸਮਾ ਖਾ ਕੇ ਗੁਰਦੇ ਖਰਾਬ ਹੋ ਜਾਂਦੇ ਆ, ਜਦ ਕਿ ਮੈਂ ਕਹਿੰਦਾ ਕਿ ਅੱਸੀ ਸਾਲ, ਨੱਬੇ ਸਾਲ, ਸੌ ਸਾਲ ਤੋਂ ਲੋਕ ਭਸਮਾ ਖਾ ਰਹੇ, ਕਿਸੇ ਦੇ ਗੁਰਦੇ ਤਾਂ ਖਰਾਬ ਹੋਏ ਨਹੀਂ ਭਾਜੀ। ਅੱਜ ਕੱਲ੍ਹ ਲੋਕਾਂ ਦੇ ਕਿੱਦਾਂ ਗੁਰਦੇ ਖਰਾਬ ਹੋ ਗਏ? ਕਿਉਂਕਿ ਭਾਜੀ ਕੁਆਲਿਟੀ, ਮੈਂ ਫੇਰ ਕਹਿ ਰਿਹਾ ਕੁਆਲਿਟੀ, ਕੁਆਲਿਟੀ ਮੈਟਰ ਕਰਦੀ ਭਾਜੀ ਹਮੇਸ਼ਾ। ਵਧੀਆ ਕੰਪਨੀ ਦੇ ਪ੍ਰੋਡਕਟ ਇਨ ਡੋਜ਼ ਵਿਦ ਦਾ ਤਸੀਰ, ਮਤਲਬ ਬੰਦੇ ਦੀ ਤਸੀਰ ਕਿਹੜੀ ਹੈ ਉਸ ਹਿਸਾਬ ਨਾਲ ਦਵਾਈ ਦਿੱਤੀ ਜਾਵੇ ਤਾਂ ਭਾਜੀ ਰੱਬ ਤੋਂ ਡਰ ਕੇ ਬੋਲਦਾ, ਸਭ ਨੇ ਜਾਨ ਦੇਣੀ ਹੈ, ਨੁਕਸਾਨ ਨਹੀਂ ਹੁੰਦਾ ਭਾਜੀ ਆਯੁਰਵੈਦਿਕ ਦਵਾਈ ਨਹੀਂ ਹੁੰਦਾ ਭਾਜੀ।
ਹੂੰ ਫਿਰ ਨੁਕਸਾਨ ਨਹੀਂ ਹੁੰਦਾ।